ਲੋਕ ਲੱਗਿਆ ਸਰ ਉੱਥੇ।
ਲੋਕ ਨਹੀਂ ਲੱਗਿਆ ਬਾਈ।
ਬਿਲਕੁਲ ਲੱਗਿਆ ਸਰ, ਆ ਜਾਓ ਸਰ, ਮੀਡੀਆ ਸਾਰਾ ਖੜਾ ਸਰ ਇੱਥੇ, ਆ ਜਾਓ। ਆਓ ਸਰ, ਤੁਸੀਂ ਕਿਵੇਂ ਸਰ
ਤੁਸੀਂ ਭਜਾ ਰਹੇ ਹੋ।
ਕਿੱਥੇ ਭਜਾ ਰਹੇ ਸਰ, ਦੱਸੋ ਮੈਨੂੰ ਸਰ। ਬਾਹਰ ਸਰ ਲੋਕ ਲੱਗਿਆ ਸਰ, ਤੁਸੀਂ ਸ਼ਰੇਆਮ ਧੱਕਾ ਕਰ ਰਹੇ ਹੋ ਸਰ।
ਧੱਕਾ ਨਹੀਂ ਕਰ ਰਹੇ।
ਆ ਲੋ, ਕਿੱਥੇ ਭਜਾਇਆ ਸਰ, ਕਿਹਨੂੰ ਭਜਾਇਆ ਦੱਸੋ ਸਰ।
ਖੋਲੋ, ਤੁਹਾਡੇ ਹੈਂਡਲ ਹੈ, ਖੋਲੋ।
ਤੁਹਾਡੇ ਨਾਲ ਮੈਂ ਗੱਲ ਕਰਦਾ ਅੰਦਰ ਆ ਰਹੇ ਸਰ।
ਖੋਲੋ ਨਾ।
ਤੁਹਾਡੇ ਨਾਲ ਗੱਲ ਕਰਨ ਅੰਦਰ ਆ ਰਹੇ ਸੀ।
ਸ਼੍ਰੀਮਾਨ ਜੀ, ਖੋਲੋ ਇਹਨੂੰ, ਖੋਲੋ।
ਗਲਤ ਗੱਲ ਕਰ ਰਹੇ ਸਰ ਤੁਸੀਂ।
ਆ ਜਾਓ, ਆਓ।
ਚਲੋ ਸਰ, ਆਓ ਸਰ, ਪਲੀਜ਼ ਅੰਦਰ ਚਲੋ।
ਤੁਸੀਂ ਅੰਦਰ ਆਓ।
ਅੰਦਰ ਆਓ ਸਰ, ਪਲੀਜ਼ ਆਓ ਸਰ, ਪਲੀਜ਼ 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 ਅੰਦਰ ਆਓ ਸਰ। ਚਲੋ ਚਲੋ।
ਇੱਧਰ ਦੇ ਕਿੱਧਰ ਨੂੰ ਭੱਜ ਗਏ ਨੇ ਯਾਰ? ਮੇਰਾ ਵੀਡੀਓ ਕਿਉਂ ਬਣਾ ਰਹੇ ਹੋ? ਆਹ ਵੇਖੋ ਨਾ, ਇੱਧਰ ਦੀ ਇਹ ਭੱਜ ਗਏ ਨੇ, ਉਹ ਅੰਦਰੋਂ ਇਹਨਾਂ ਨੇ ਭਜਾ ਦਿੱਤਾ।
ਭਾਜੀ, ਅਹ, ਕੀ ਨਾਮ ਕੀ ਤੁਹਾਡਾ?
ਮੈਂ ਇੰਚਾਰਜ।
ਇੰਚਾਰਜ, ਅੱਛਾ, ਕੀ ਨਾਮ ਕੀ ਤੁਹਾਡਾ?
ਮੈਂ ਬਾਅਦ ਚੋਂ ਗੱਲ ਕਰਾਂਗਾ, ਮੈਨੂੰ ਕੰਮ ਕਰਨਾ।
ਪਹੁੰਚੇ ਹੋ, ਤਲਾਸ਼ੀ ਲੈ ਰਹੇ ਹੋ, ਉਹਨਾਂ ਨੂੰ ਅਰੈਸਟ ਕਰਨ।
ਵਾਰ-ਵਾਰ ਬਣਾਈ ਜਾਂਦੇ ਹੋ, ਮੈਂ ਕੀ ਜੁਰਮ ਕਰ ਲਿਆ? ਮੈਂ ਆ ਨਹੀਂ ਸਕਦਾ ਮੈਂ ਕਿਸੇ ਕੰਪਲੇਂਟ ਦੇ ਸੰਬੰਧ ਲਾਅ ਦੇ? ਬਾਜੀ ਬਾਈ ਜੀ, ਲਾਅ ਦੇ ਮੁਤਾਬਕ ਹੀ ਹੈ, ਕੋਈ ਗਲਤ ਨਹੀਂ ਹੈ, ਕੋਈ ਕਿਸੇ ਨਾਲ ਧੱਕਾ ਨਹੀਂ ਹੈ। ਆ ਸਕਦੇ ਆ, ਆਉਨੇ ਵੀ ਆ, ਤੁਸੀਂ ਉਹ ਰੌਲਾ ਪਾਉਂਦੇ ਹੋ ਕਿ ਭਾਈ ਨਹੀਂ ਹੁੰਦਾ।
ਵੱਡਾ ਬਣਾਦਾ, ਮਾੜਾ ਮੋਟਾ ਲੜਾਈ ਝਗੜੇ ਦੀ ਗੱਲ ਨਹੀਂ।
ਲੜਾਈ ਮੇਰਾ ਕੋਈ ਲੜਾਈ ਝਗੜਾ ਮੈਂ ਕਰਨਾ ਹੈ?
ਜਿਸ ਦੀ ਕੰਪਲੇਨ ਤੇ ਆਇਓ, ਜਿਸ ਦੀ ਕੰਪਲੇਨ ਤੇ ਆਇਓ।
ਬ੍ਰਦਰ, ਕੰਪਲੇਂਟ ਤੇ ਜੇ ਮੈਂ ਤੁਹਾਨੂੰ ਬੁਲਾਉਂਗਾ, ਤੁਸੀਂ ਨਹੀਂ ਆਓਗੇ, ਅਗਲਾ ਪ੍ਰੈਸ਼ਰਾਈਜ਼ ਕਰੂਗਾ ਜੀ ਪਾਰਟੀ ਨਹੀਂ ਆ ਰਹੀ, ਤੇ ਮੈਂ ਪੁੱਛਣ ਤੇ ਆਉਂਗਾ ਨਾ ਕਿਉਂ ਨਹੀਂ ਆਏ।
ਜੀ, ਜੀ, ਜੀ। ਕੰਪਲੇਂਟ ਤੁਹਾਨੂੰ ਕਦੋਂ ਆਈ? ਕੰਪਲੇਂਟ ਕਿਹਦੇ ਵੱਲੋਂ?
ਸਰਬਜੀਤ ਸਿੰਘ ਵੱਲੋਂ ਹੈ ਜੀ।
ਜੀ, ਜੀ, ਜੀ।
ਉਹਨਾਂ ਨੇ ਇਹਨਾਂ ਤੋਂ ਪਲਾਟ ਲਿਆ ਸੀ, ਉਹਦੀ ਫੁੱਲ ਪੇਮੈਂਟ ਕਰ ਚੁੱਕੇ ਨੇ, ਜਿਹਦਾ ਕਿ ਉਹਦੇ ਕੋਈ ਉਹਨਾਂ ਦੇ ਦੱਸਣ ਦੇ ਮੁਤਾਬਕ ਗਿਆਰਾਂ ਗੱਜ ਜਾਂ ਸਾਢੇ ਗਿਆਰਾਂ ਗੱਜ, ਵਟਐਵਰ ਜਿੰਨੀ ਵੀ ਜਗ੍ਹਾ ਘੱਟ ਹੈ, ਉਹਦੀ ਨਾ ਪੈਸੇ ਮੋੜਦੇ ਨੇ।
ਜੀ, ਜੀ। ਜੀ।
ਕੱਲ ਉਹ ਆਏ ਨੇ ਇੱਥੇ, ਉਹਨਾਂ ਨਾਲ ਧੱਕਾ ਮੁੱਕੀ ਹੋਈ ਆ। ਉਹਨਾਂ ਦਾ ਉਹਨਾਂ ਨੇ ਵੀ ਵੀਡੀਓ ਬਣਾ ਕੇ ਪਾਈ ਹੈ।
ਜੀ ਜੀ ਤੇ ਸਰ, ਅ, ਮਤਲਬ ਕੱਲ ਤੁਹਾਡੇ ਕੋਲ ਕੰਪਲੇਨ ਆਈ ਹੈ ਤੇ ਅੱਜ ਤੁਸੀਂ ਉਹਨਾਂ ਨੂੰ ਮਤਲਬ ਲੈਣ ਆਏ ਹੋ?
ਬ੍ਰਦਰ, ਕੱਲ ਕੰਪਲੇਂਟ ਜਦੋਂ ਆਈ ਹੈ, ਉਹਨਾਂ ਦੀ ਸੁਣਵਾਈ ਦੇ ਲਈ ਉਹਨਾਂ ਨੂੰ ਕਾ- ਇਹਨਾਂ ਨੂੰ ਕਾਲ ਕੀਤੀ ਗਈ ਹੈ, ਉਹਨਾਂ ਨੂੰ ਦੋਵਾਂ ਨੂੰ ਟਾਈਮ ਦਿੱਤਾ ਗਿਆ।
ਜੀ। ਪਰ ਹੋਰ ਬਹੁਤ ਸਾਰੀਆਂ ਕੰਪਲੇਨਾਂ ਜਿਨ੍ਹਾਂ 'ਚ ਐਡੀ ਤੇਜ਼ ਕਾਰਵਾਈ ਹੁੰਦੀ ਨਹੀਂ।
ਹੈਗੀ ਹੈ ਜੀ, ਕਰਦੇ ਆ ਜੀ।
ਐਡੀ ਤੇਜ਼ ਕਾਰਵਾਈ ਹੁੰਦੀ ਨਹੀਂ।
ਸਾਰੇ ਕਰ ਰਹੇ ਆ ਜਾਂ ਤਾਂ ਤੁਸੀਂ ਇਹ ਕਹਿ ਰਹੇ ਹੋ ਗੁਲਸ਼ਨ ਜੀ, ਗੁਲਸ਼ਨ ਜੀ ਰਾਈਟ ਨੇ, ਤਾਂ ਹੀ ਤੁਸੀਂ ਇਹ ਕਹਿ ਰਹੇ ਹੋ।
ਨਹੀਂ, ਮੈਂ ਇਹ ਕਹਿ ਰਿਹਾ ਸਰ, ਮੈਂ ਇਹ ਸਰ, ਮੈਂ ਨਹੀਂ, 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 ਸਰ, ਅਸੀਂ ਕਿਸੇ ਨੂੰ ਰਾਈਟ ਅਸੀਂ ਕਿਸੇ ਨੂੰ ਸਰ, ਅਸੀਂ- ਅਸੀਂ ਕਿਸੇ ਨੂੰ ਰਾਈਟ ਰੋਂਗ ਨਹੀਂ ਕਹਿ ਰਹੇ।
ਜਾਂ ਫਿਰ ਨਹੀਂ, ਫਿਰ ਸਾਰੇ ਕਰਦੇ, ਤੁਸੀਂ ਦੇਖਦੇ ਹੋ। ਐਡੇ ਐਡੇ ਵੱਡੇ ਸ਼੍ਰੀਮਾਨ ਜੀ, ਸ਼੍ਰੀਮਾਨ ਜੀ, ਇੱਕ ਮਿੰਟ, ਤੁਸੀਂ ਥੋੜ੍ਹਾ ਜਿਹਾ ਰੱਖੋ, ਮੇਰਾ ਸਾਊਂਡ ਬਹੁਤ ਉੱਚਾ ਹੈ।
ਅਸੀਂ ਇਹ ਕਹਿ ਰਹੇ ਹੋਰ ਬਹੁਤ ਸਾਰੀਆਂ ਪੈਂਡਿੰਗਾਂ, ਉਹਨਾਂ 'ਚ ਇੰਨੀ ਜਲਦੀ ਕਾਰਵਾਈ ਨਹੀਂ ਹੁੰਦੀ। ਜੀ, ਜੀ, ਜੀ। ਜੀ, ਜੀ, ਜੀ। ਜੀ, ਜੀ, ਜੀ ਜੀ
ਮੈਂ ਕਦੀ ਕਰਨੀ ਹੈ ਜੀ, ਜਦੋਂ ਤੁਸੀਂ ਨਹੀਂ ਕਰਨ ਦੇ ਮੈਨੂੰ ਹੀ ਤੁਸੀਂ ਅੱਜ ਕਿਹੜਾ ਵੀਡੀਓ ਬਣਾਓ ਜੀ।
ਨਹੀਂ ਨਹੀਂ, ਸਾਡੇ ਵੱਲ ਅਸੀਂ ਨਹੀਂ ਰੋਕ ਰਹੇ ਸਰ। ਸਰ, ਅਸੀਂ ਨਹੀਂ ਰੋਕ ਰਹੇ। ਚਲੋ।
ਹਾਂ ਹਾਂ, ਗਲਤ ਕੀਤਾ ਤੁਸੀਂ। ਕਿਉਂ ਫੜਿਆ ਸਰ ਮੈਨੂੰ?
ਤੁਹਾਡਾ ਨਾਂ ਕੀ ਹੈ?
ਮੇਰਾ ਨਾਮ ਰੋਹਿਤ ਹੈ।
ਰੋਹਿਤ ਜੀ, ਜਦੋਂ ਮੈਂ ਗੁਲਸ਼ਨ ਜੀ ਕੋਲ ਖੜਾ ਸੀ, ਤੁਸੀਂ ਫੋਨ ਲੈ ਕੇ ਆਏ ਹੋ, ਤੁਸੀਂ ਮੈਨੂੰ ਇਹ ਕਿਹਾ ਪਾਪਾ ਗੱਲ ਕਰੋ, ਫਿਰ ਤੁਸੀਂ ਮੇਰੀ ਗੱਲ ਕਰਾਈ। ਮੈਂ ਉਧਰ ਤੁਹਾਡੇ ਪਾਪਾ ਜੀ ਪਿੱਛੇ ਆ ਗਏ, ਮੈਂ ਤੁਹਾਨੂੰ ਫੋਨ ਫੜਾਉਣ ਆਇਆ। ਇੱਥੇ।
ਗੇਟ ਦੇ ਅੱਗੇ ਖੜੇ ਸੀ, ਗੇਟ ਲਗਾਇਆ ਤੁਸੀਂ, ਮੈਂ ਕਿਹਾ ਗੇਟ ਪਲੀਜ਼ ਹੁਣ ਮੇਰੀ ਬ੍ਰਦਰ ਪਹਿਲਾਂ ਚਲੋ ਮੀਡੀਆ ਨਾ, ਇੱਕ ਮਿੰਟ, ਮੀਡੀਆ ਸਾਰਾ ਇੱਕ ਮਿੰਟ ਜੀ, ਕੋਈ ਗੱਲ ਨਹੀਂ ਬ੍ਰਦਰ, ਮੈਂ ਕੋਈ ਗਲਤ ਨਹੀਂ ਕਰ ਰਿਹਾ।
ਮੈਂ ਕੋਈ ਗੇਟ ਨਹੀਂ ਲਗਾਇਆ ਸਰ। ਸਰ ਦੇਖੋ, ਇਹ ਗਲਤ ਇਲਜ਼ਾਮ ਲਗਾ ਰਹੇ ਤੁਸੀਂ ਮੇਰੇ ਤੇ ਸਰ। ਮੈਂ ਉੱਥੇ ਖੜਾ ਤੁਹਾਡੇ ਨਾਲ, ਅੰਦਰ ਆ ਰਿਹਾ, ਮੈਂ ਤੁਹਾਨੂੰ ਕਹਿ ਰਿਹਾ ਅੰਦਰ ਆ ਜਾਓ ਪਲੀਜ਼। ਜੀ ਜੀ ਸਰ, ਆਹ ਸੀਸੀਟੀਵੀ ਕੈਮਰੇ ਲੱਗੇ ਹੋਏ ਨੇ ਸਰ, ਆਹ ਦੇਖੋ, ਉਹ ਦੇਖੋ ਸੀਸੀਟੀਵੀ ਕੈਮਰੇ ਲੱਗੇ ਨੇ ਸਰ। ਹਾਂਜੀ ਸਰ।
ਸਾਰਾ ਮੀਡੀਆ ਖੜਾ ਆ, ਜੇ ਇਲਜ਼ਾਮ ਲਾਉਂਦੇ ਨੇ ਇਦਾਂ ਹੀ ਗੇਟ ਇਹਨਾਂ ਦਾ ਬੰਦ ਹੈ। ਜੇ ਮੇਰੀ ਫਿੰਗਰ ਨਾਲ ਖੁੱਲਦਾ ਤਾਂ ਦੱਸਣ, ਜੇ ਇਹਨਾਂ ਦੀ ਫਿੰਗਰ ਨਾਲ ਖੁੱਲਦਾ ਤਾਂ ਦੱਸਣ। ਹੁਣ ਮੈਂ ਗੇਟ ਖੋਲ੍ਹਣ ਲਈ ਤੇ ਇਹਨਾਂ ਨੂੰ ਕਹੂੰਗਾ ਨਾ, ਸੁਣੋ ਜੀ, ਗੇਟ ਖੋਲ੍ਹਣ ਲਈ ਇਹਨਾਂ ਨੂੰ ਕਹੂੰਗਾ ਨਾ।
ਸਰ ਤੁਸੀਂ ਗਲਤ ਝੂਠ ਬੋਲ ਰਹੇ ਹੋ ਸਰ, ਦੇਖੋ ਇਹ ਗਲਤ ਬੋਲ ਰਹੇ ਹੋ ਸਰ, ਤੁਸੀਂ ਗਲਤ ਬੋਲ ਰਹੇ ਹੋ ਸਰ ਇਸ ਗੱਲ ਤੇ।
ਬ੍ਰਦਰ ਇੱਕ ਮਿੰਟ ਰੁਕੋ, ਜੇ ਮੈਂ ਗੇਟ ਖੋਲ੍ਹਣ ਲਈ ਇਹਨਾਂ ਨੂੰ ਕਹੂੰਗਾ ਤੇ ਇਹਨਾਂ ਦਾ, ਹਾਂਜੀ ਉਹ ਨਾ ਫਿੰਗਰ ਲੱਗਦੀ ਹੈ ਨਾ ਤੁਹਾਨੂੰ।
ਆਟੋਮੈਟਿਕ ਹੈ ਗੇਟ, ਗੇਟ ਆਟੋਮੈਟਿਕ ਹੈ ਸਰ, ਸਾਰੇ ਸਟਾਫ ਦੀ ਲੱਗਦੀ ਸਰ ਉੱਤੇ ਤਾਂ।
ਫਿਰ ਮੈਂ ਮੈਨੂੰ ਸਟਾਫ ਦਾ ਨਹੀਂ ਪਤਾ ਨਾ, ਮੈਂ ਕਿਹੜਾ ਸਟਾਫ ਦਾ ਜਾਣਕਾਰ ਹਾਂ, ਮੈਂ ਕਿਹੜਾ ਸਟਾਫ ਦਾ ਜਾਣਕਾਰ ਹਾਂ।
ਸਰ ਤੁਸੀਂ ਤਾਂ ਹੀ ਤਾਂ ਗੱਲ ਕਰਨ ਵਾਸਤੇ ਅੰਦਰ ਆਏ ਹਾਂ ਸਰ ਤੁਹਾਡੇ ਨਾਲ।
ਮੈਂ ਤਾਂ ਤੁਹਾਨੂੰ, ਤੁਸੀਂ ਮੈਨੂੰ ਆਪਣਾ, ਤੁਹਾਨੂੰ ਤੁਹਾਡੇ ਫਾਦਰ ਨੇ ਜਾਂ ਜੀਕੇ ਨੇ ਤੁਹਾਨੂੰ ਆਵਾਜ਼ ਮਾਰੀ ਹੈ, ਉਹਨਾਂ ਨੇ ਕਿਹਾ ਗੱਲ ਕਰੋ, ਤੁਸੀਂ ਮੈਨੂੰ ਫੋਨ ਤੇ ਗੱਲ ਕਰਾਈ ਹੈ। ਉਹ ਮੇਰੇ ਗੱਲ ਕਰਦੇ ਕਰਦੇ ਉੱਧਰ ਚਲੇ ਗਏ, ਮੈਂ ਹੀ ਉਹਨਾਂ ਦੇ ਮਗਰ ਆਇਆ, ਤੁਸੀਂ ਵੀ ਨਾਲ ਨਾਲ ਆਏ, ਤੁਹਾਡਾ ਫੋਨ ਦੇਣ ਆਇਆ। ਫਿਰ ਐਡੀ ਕਿਹੜੀ ਗੱਲ ਹੋ ਗਈ ਵੀ ਜਿਹੜਾ ਮੈਂ ਕੋਈ ਕਬਜ਼ਾ ਕਰਨ ਆ ਗਿਆ?
ਸਰ ਪਰ ਇੱਕ ਸਰ ਇੱਕ ਗੱਲ ਦੱਸੋ, ਔਰ ਨਹੀਂ ਹੈਗੇ ਤਾਂ ਉਹਨਾਂ ਦੇ ਬੇਟੇ ਨੂੰ ਤੁਸੀਂ ਕਹਿੰਦੇ ਪਰਵਾਨਾ ਨੋਟ ਕਰਾਓ, ਇੱਦਾਂ ਤੁਸੀਂ ਸਰਚ ਥੋੜਾ ਕਰ ਸਕਦੇ ਹੈਗੇ।
ਸਰ ਗਲਤ ਨਾ ਕਰੋ ਵੀਰ ਜੀ, ਕਾਰਡ ਗੱਲ ਚ ਪਾ ਕੇ ਗੱਲ ਕਰੋ, ਇਦਾਂ ਨਾ ਕਰੋ। ਇਹ ਜਿਹੜੇ ਜਾਣਦੇ ਆ ਮੈਨੂੰ ਜਾਣਦੇ। ਜੇ ਪਿੱਛੋਂ ਦੀ ਤੁਸੀਂ ਦੇਖਿਆ ਮੇਰੇ ਮਗਰ ਮਗਰ ਤੁਸੀਂ ਆਏ ਹੋ, ਉਹ ਦਰਵਾਜ਼ਾ ਖੋਲ ਕੇ ਉਧਰ ਦੀ ਚਲੇ ਗਏ।
ਤੁਸੀਂ ਫੋਨ ਤੇ ਇਦਾਂ ਦੀ ਗੱਲ ਕਰੀ ਵੀ ਇਹਨਾਂ ਨੂੰ ਭੱਜੇ
ਮੈਂ ਤਾਂ ਫੋਨ ਤੇ ਇਹਨਾਂ ਨਾਲ, ਇਹਨਾਂ ਨੇ ਐਮਐਲਏ ਸਾਹਿਬ ਨਾਲ ਗੱਲ ਕਰਾਈ ਹੈ
ਕਿਹਾ ਹੋਣਾ ਵੀ ਤੁਹਾਨੂੰ ਅਰੈਸਟ ਕਰਨ ਆਇਆ, ਤਾਂ ਭੱਜੇ ਹੋਣਗੇ।
ਇਹਨਾਂ ਨੂੰ। ਤੁਹਾਨੂੰ ਜ਼ਿਆਦਾ ਪਤਾ, ਇਹਦਾ ਮਤਲਬ ਉਹਨਾਂ ਦੇ ਮਨ 'ਚ ਕੋਈ ਚੋਰ ਆ, ਉਹਨਾਂ ਦੇ ਮਨ 'ਚ ਕੋਈ ਚੋਰ ਆ। ਜੇ ਉਹ ਜੇ ਜਿਵੇਂ ਆ ਖੜਿਆ ਬੱਚਾ, ਇਹ ਖੜਾ ਆ ਬਟਾ ਸਾਹਿਲ ਦੱਸਿਆ, ਬੱਚੇ ਨੇ ਬਾਈ ਜੀ ਗਲਤ ਕੀਤਾ ਹੈ।
ਬੱਚੇ ਨੂੰ ਵੀ ਤਾਂ ਫੜ ਕੇ ਲੈ ਚੱਲੇ ਸਾਡੇ ਕੋਲ।
ਆਹ ਤੁਹਾਡਾ ਗੇਟ ਲੱਗਿਆ ਨਾ ਜਾਲੀ ਵਾਲਾ, ਖੁੱਲ੍ਹਾ ਨਾ, ਤੁਸੀਂ ਵੀ ਜਾ ਸਕਦੇ ਹੋ, ਮੈਂ ਵੀ ਜਾ ਸਕਦਾ। ਅਗਲਾ ਗੇਟ ਵੀ ਲੋਕ ਲੱਗਾ ਹੋਇਆ। ਜਦੋਂ ਮੈਂ ਇਹਨੂੰ ਕਿਹਾ ਖੋਲ ਰਿਹਾ, ਨਹੀਂ ਖੋਲ ਰਿਹਾ, ਤਾਂ ਫਿਰ ਮੈਂ ਕੀ ਕਰੂੰਗਾ?
ਚਲੋ ਹੁਣ ਦੱਸੋ ਕੀ ਕਾਰਵਾਈ ਕਰਦੇ ਹੋ?
ਨਹੀਂ ਤੁਸੀਂ ਬਣਾਓ ਵੀਡੀਓ।
ਬੀਤੇ ਦਿਨ ਲੁਧਿਆਣੇ ਦੇ ਵਿੱਚ ਪ੍ਰਾਪਰਟੀ ਕਾਰੋਬਾਰੀ ਅਤੇ ਚੌਕੀ ਇੰਚਾਰਜ ਦੇ ਵਿੱਚ ਜੰਮ ਕੇ ਬਹਿਸ ਹੋਈ। ਪ੍ਰਾਪਰਟੀ ਕਾਰੋਬਾਰੀ ਦੇ ਦਫ਼ਤਰ ਦੇ ਵਿੱਚ ਪੁਲਿਸ ਪਹੁੰਚ ਜਾਂਦੀ ਹੈ। ਪੁਲਿਸ ਵੱਲੋਂ ਦੱਸਿਆ ਜਾਂਦਾ ਹੈ ਕਿ ਇੱਕ ਵਿਅਕਤੀ ਦੀ ਸ਼ਿਕਾਇਤ ਤੇ ਉਹਨਾਂ ਵੱਲੋਂ ਇਹ ਕਾਰਵਾਈ ਕੀਤੀ ਜਾਂਦੀ ਹੈ। ਉਸ ਤੋਂ ਪਹਿਲਾਂ ਕਾਰੋਬਾਰੀ ਨੂੰ ਥਾਣੇ ਦੇ ਵਿੱਚ ਪੁੱਛਗਿੱਛ ਲਈ ਬੁਲਾਇਆ ਜਾਂਦਾ ਹੈ, ਪਰ ਕਾਰੋਬਾਰੀ ਥਾਣੇ ਦੇ ਵਿੱਚ ਨਹੀਂ ਆਉਂਦਾ, ਜਿਸ ਤੋਂ ਬਾਅਦ ਚੌਕੀ ਇੰਚਾਰਜ ਆਪ ਹੀ ਪੁੱਛਗਿੱਛ ਲਈ ਕਾਰੋਬਾਰੀ ਦੇ ਘਰ ਪਹੁੰਚ ਜਾਂਦੇ ਨੇ, ਜਿਸ ਤੋਂ ਬਾਅਦ ਇਹ ਹਾਈ ਵੋਲਟੇਜ ਡਰਾਮਾ ਦੇਖਣ ਨੂੰ ਮਿਲਦਾ ਹੈ। ਤਸਵੀਰਾਂ ਤੁਸੀਂ ਵੀ ਦੇਖੋ ਤੇ ਸੁਣੋ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕਾਰੋਬਾਰੀ ਤੇ ਚੌਕੀ ਇੰਚਾਰਜ ਦਾ ਕੀ ਕੁਝ ਕਹਿਣਾ ਰਿਹਾ।
ਤੁਸੀਂ ਸਾਹਮਣੇ ਦੇਖ ਰਹੇ ਹੋ ਕੀ ਕੁਝ ਹੋ ਰਿਹਾ ਹੈ। ਸਾਡੀ ਥਾਂ ਦੇ ਉੱਤੇ ਆ ਕੇ ਇੱਕ ਹਮਲਾ ਹੁੰਦਾ ਹੈ ਤੁਹਾਡੇ ਸਾਹਮਣੇ।
ਜੀ ਜੀ ਜੀ
ਕੱਲ ਇੰਨਾ ਵੱਡਾ ਵਾਕਿਆ ਇਹਨਾਂ ਨੇ ਕ੍ਰੀਏਟ ਕੀਤਾ ਹੈ।
ਜੀ ਜੀ
ਇੱਕ ਤਾਂ ਸਾਡੀ ਥਾਂ ਦੇ ਉੱਤੇ ਆ ਕੇ ਮੇਰੇ ਫਾਦਰ ਸਾਹਿਬ ਦੇ ਉੱਤੇ ਹਮਲਾ ਹੁੰਦਾ ਹੈ, ਡੀਫੇਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਰੋਹਿਤ ਜੀ, ਰੋਹਿਤ ਜੀ, ਰੋਹਿਤ ਜੀ, ਜਿਹੜੀ ਰੋਹਿਤ ਜੀ, ਰੋਹਿਤ ਜੀ, ਰੋਹਿਤ ਜੀ, ਜਿਹੜੀ ਵੀਡੀਓ ਵਾਇਰਲ ਕੀਤੀ ਗਈ ਹੈ ਉਹ ਅ, ਕੀ ਲੱਗਦਾ ਤੁਹਾਨੂੰ ਕੋਈ ਕ੍ਰੀਏਟ ਕੀਤੀ ਗਈ ਹੈ ਵੀਡੀਓ?
ਹੁਣ ਇਸ ਟਾਈਮ ਦੋ ਮੁਲਾਜ਼ਮ ਆਏ ਨੇ। ਹਾਂਜੀ ਬਿਲਕੁਲ ਜੀ, ਸੌ ਪਰਸੈਂਟ ਤੁਸੀਂ ਦੇਖ ਹੀ ਰਹੇ ਹੋ ਸਾਰਾ ਤੁਹਾਡੇ ਸਾਹਮਣੇ। ਹਜੇ ਤਾਂ ਤੁਸੀਂ ਮੇਰੇ ਭਰਾ ਨਾਲ ਖੜੇ ਹੋ, ਮੇਰੀ ਬਾਹਾਂ ਖੜੀ, ਇੱਕ ਸਤੰਭ ਖੜਾ ਸਾਡੇ ਨਾਲ, ਤੁਹਾਡੇ ਸਾਹਮਣੇ ਦੇਖੋ ਕੀ ਕੁਝ ਹੋ ਰਿਹਾ।
ਜੀ ਜੀ ਜੀ
ਇਹ ਤਾਂ ਹੁਣ ਸਾਡੇ ਸਾਹਮਣੇ ਜੱਗ
ਚਲੋ ਹੁਣ ਦਾ ਕੀ ਮਾਮਲਾ ਹੈ? ਹੁਣ ਮੁਲਾਜ਼ਮ ਆਏ ਆ,
ਤੇ ਹੁਣ
ਜ਼ਾਹਿਰ ਹੀ ਹੋ ਗਿਆ ਕਿ ਕੀ ਕੁਝ ਹੋ ਰਿਹਾ।
ਹੁਣ ਪੁਲਿਸ ਆਈ ਹੈ, ਮਾਮਲਾ ਕੀ
ਡੀਫੇਮ,
ਕੀਤਾ ਉਹਨਾਂ ਨੇ ਕੀ
ਹੈ? ਹੁਣ ਪੁਲਿਸ ਆਈ ਹੈ,
ਪੁਲਿਸ ਇੱਥੇ ਆਈ ਹੈ, ਕੁਝ ਦੱਸ ਨਹੀਂ ਰਹੀ।
ਲੱਗਦਾ ਕੀ ਹੈ, ਕੀ ਲੱਗਦਾ, ਕੀ ਲੱਗਦਾ ਤੁਹਾ-
ਮੈਨੂੰ ਕਹਿ ਰਹੀ ਹੈ ਕਿ ਤੁਹਾਡੇ ਫਾਦਰ ਕਿੱਥੇ ਨੇ, ਕਿੱਥੇ ਨੇ, ਅੰਦਰ ਐ ਬਿਹੇਵ ਕਰ ਰਹੇ ਨੇ ਜਿਵੇਂ ਪਤਾ ਨਹੀਂ ਕੀ ਅਸੀਂ ਗਲਤ ਕੰਮ ਕੀਤਾ ਹੁੰਦਾ। ਤੁਹਾਡੇ ਸਾਹਮਣੇ ਧੁੱਪ 'ਚ ਬੈਠਾ ਮੈਂ, ਤੁਹਾਡੇ ਸਾਹਮਣੇ ਬੈਠੇ ਨਾ ਅਸੀਂ, ਫਾਦਰ ਸਾਹਿਬ ਵੀ ਇੱਥੇ ਧੁੱਪ 'ਚ ਬੈਠੇ ਨੇ ਹੈ, ਤੇ ਇੱਥੇ ਆ ਰਹੇ ਨੇ, ਕਹਿੰਦੇ ਪਤਾ ਨਹੀਂ ਕੀ ਕੁਝ ਕਹਿ ਰਹੇ ਨੇ, ਗੱਲ ਸਾਡੀ ਸੁਣਦੇ ਨਹੀਂ ਪਏ, ਕਹਿੰਦੇ ਤੁਸੀਂ ਚੱਲੋ, ਤੁਸੀਂ ਚੱਲੋ, ਤੁਸੀਂ ਚੱਲੋ।
ਜੀ
ਏਦਾਂ ਕਿੱਦਾਂ ਚੱਲੋ?
ਕਿੱਥੇ ਜਾਣ ਨੂੰ ਕਹਿ ਰਹੇ?
ਦੱਸੋ
ਕਿੱਥੇ
ਕਿੱਥੇ ਜਾਣ,
ਕੀ ਚੱਲੋ?
ਜਾਣ ਨੂੰ ਕਹਿ
ਕਿੱਥੇ ਜਾਣ ਨੂੰ ਕਹਿ ਰਹੇ?
ਥਾਣੇ ਰੂਡਲੀ, ਰੂਡਲੀ ਤੁਹਾਡੇ ਸਾਹਮਣੇ ਯਾਰ ਕਿਵੇਂ ਹੱਥ ਫੜ ਕੇ ਮੈਨੂੰ ਕਹਿ ਰਹੇ ਉੱਧਰ ਚੱਲ, ਇੱਧਰ ਚੱਲ, ਉੱਧਰ ਚੱਲ, ਕੀ ਦੱਸੋ?
ਰੋ- ਰੋਹਿਤ ਜੀ, ਮ- ਮਾਮਲਾ ਹੈ ਕੀ ਸੀਗਾ? ਮਾਮ ਉਹੀ ਕਹਿ ਰਿਹਾ, ਇਹ ਮਾਮਲਾ ਸੀਗਾ ਕੀ ਜਿਹੜਾ ਕਹਿ ਰਹੇ ਕੰਪਲੇਨ?
ਮੈਨੂੰ ਤਾਂ ਸ- ਹਜੇ ਤਾਂ ਦੱਸ ਹੀ ਨਹੀਂ ਰਹੇ ਕੁਝ ਵੀ, ਬਸ ਐਂ ਕਹਿ ਰਹੇ ਤੁਸੀਂ ਨਾਲ ਚੱਲੋ। ਲੈ ਦੱਸੋ, ਕਿਸ ਵਾਸਤੇ ਨਾਲ ਚੱਲੋ? ਮੈਨੂੰ ਤਾਂ ਇਹੀ ਨਹੀਂ ਸਮਝ ਆ ਰਿਹਾ।
ਲੱਗਦਾ ਕੀ ਪ੍ਰੈਸ਼ਰ ਕੀ ਹੈ, ਕਿਸ ਚੀਜ਼ ਦਾ ਪ੍ਰੈਸ਼ਰ ਹੈ?
ਸਮਝ ਹੀ ਨਹੀਂ ਆ ਰਿਹਾ। ਤੁਹਾਡੇ ਸਾਹਮਣੇ ਹੈ।
ਪੋਲੀਟੀਕਲ ਪ੍ਰੈਸ਼ਰ ਹੈ, ਕਿਸ ਚੀਜ਼ ਦਾ
ਅਸੀਂ ਤਾਂ ਹਜੇ ਦੇਖੋ, ਪ੍ਰਮਾਤਮਾ ਇੰਨਾ ਮ- ਮਹਾਨ ਹੈ ਕਿ ਇਹ ਤਾਂ ਤੁਹਾਡੇ ਸਾਹਮਣੇ ਹੋ ਰਿਹਾ ਸਾਰਾ ਕੁਝ।
ਪਰ ਲੱਗਦਾ ਨਹੀਂ ਕਿ ਵੱਡੇ ਇੰਡਸਟਰੀਲਿਸਟ ਨੂੰ ਇਦਾਂ ਹਰਕਤਾਂ?
ਤੁਹਾਡੇ ਸਾਹਮਣੇ ਹੈ ਸਰ, ਦੇਖੋ ਕੀ ਕੁਝ ਹੋ ਰਿਹਾ ਸਰ ਤੁਹਾਡੇ ਸਾਹਮਣੇ।
ਲੱਗਦਾ? ਪੋਲੀਟ
ਅਸੀਂ ਬੈਠੇ ਹਾਂ, ਧੁੱਪ 'ਚ ਬੈਠੇ ਹਾਂ, ਪ੍ਰੈਸ ਕਾਨਫਰੰਸ ਕਰ ਰਹੇ ਹਾਂ, ਪੁਲਿਸ ਆ ਰਹੀ ਹੈ, ਸਾਨੂੰ ਪੁੱਛਗਿੱਛ ਕਰ ਰਹੀ ਹੈ। ਕਿਸ ਵਾਸਤੇ? ਹਮਲਾ ਸਾਡੇ ਉੱਤੇ ਹੋਇਆ, ਸਾਡੇ ਉੱਤੇ ਹੈ।
ਤੁਸੀਂ ਤਾਂ ਅੱਗੇ ਕੀ ਕਿਹਾ, ਤੁਸੀਂ ਹਾਈ ਕੋਰਟ ਦਾ ਕੋਈ ਦਰਵਾਜ਼ਾ ਖੜਕਾਓਗੇ ਅੱਗੇ ਜਾ ਕੇ?
ਸਰ, ਹੁਣ ਦੇਖੋ, ਜੋ ਅਗਲੀ ਕਾਰਵਾਈ ਹੈ, ਮੈਂ ਆਪਣੇ ਫਾਦਰ ਸਾਹਿਬ ਨਾਲ ਸਲਾਹ ਕਰਕੇ ਤੁਹਾਨੂੰ ਦੱਸੂਗਾ, ਬਟ ਇਹ ਬਹੁਤ ਵੱਡਾ ਤੁਹਾਡੇ ਸਾਹਮਣੇ ਗਲਤ ਹੈ। This is very wrong sir.
ਤੁਸੀਂ ਕੋਰਟ ਦੇ ਵਿੱਚ we court ਦੇ ਵਿੱਚ ਵੀ ਕੋਈ ਕੇਸ ਪਾਇਆ?
ਅਗਲੀ ਕਾਰਵਾਈ ਮੈਂ ਆਪਣੇ ਫਾਦਰ ਸਾਹਿਬ ਨਾਲ ਡਿਸਕਸ ਕਰੂੰਗਾ ਕਿ ਕੀ ਕਰਨਾ ਹੈ। ਤੁਹਾਡੇ ਸਾਹਮਣੇ ਕੱਲ ਇੱਕ ਸਾਡੇ ਨਾਲ ਇਨਸੀਡੈਂਟ ਹੋਇਆ ਹੈ।
ਜੀ
ਉਸ ਇਨਸੀਡੈਂਟ ਦੇ ਵਿੱਚ ਸਾਡੇ ਉੱਤੇ ਸਾਡੀ ਗੱਲ ਤਾਂ ਕੀ ਸੁਣਵਾਈ ਹੋਣੀ ਹੈ? ਤੁਹਾਡੇ ਸਾਹਮਣੇ ਕੀ ਕੁਝ ਹੋ ਰਿਹਾ।
ਜੀ ਮਾਮਲਾ ਕੀ ਹੈ ਭਾਜੀ?
ਮਾਮਲਾ ਕੀ ਹੈ ਜੀ? ਮਾਮਲਾ ਕੀ ਹੈ ਮਾਮਲਾ?
ਮਾਮਲਾ ਦੱਸੋ ਨਾ ਕੀ ਹੈ। ਮਾਮਲਾ ਥੋੜਾ ਕੀ ਹੈ ਜੀ? ਜਨਾਬ, ਤੁਸੀਂ ਇੱਦਾਂ ਆਏ ਹੋ, ਔਨ ਡਿਊਟੀ ਆਏ ਹੋ ਤੁਸੀਂ, ਮਾਮਲਾ ਜਨਾਬ ਭੱਜ ਕਿਉਂ ਰਹੇ ਹੋ?
ਕਿਹੜੇ ਚੌਂਕੀ
ਸਰਕਾਰੀ ਮੁਲਾਜ਼ਮ ਹੋ ਤੁਸੀਂ, ਵਰਦੀ ਤੁਸੀਂ ਭਾਈ ਭੱਜ ਕਿਉਂ ਰਹੇ ਹੋ?
ਕਿਹੜੇ ਥਾਣੇ ਤੋਂ ਆਏ ਹੋ ਸਰ?
ਭਾਈ, ਕਿਹੜੇ ਥਾਣੇ ਤੋਂ ਆਏ ਹੋ ਜੀ?
ਤੁਸੀਂ ਤੁ- ਤੁਸੀਂ ਇੱਕ ਮਿੰਟ ਯਾਰ।
ਸ਼੍ਰੀਮਾਨ ਜੀ, ਆਰਾਮ ਨਾਲ ਅੱਛੇ ਕਰੋ ਥੋੜਾ ਜਿਹਾ ਇਹਨੂੰ।
ਆ ਜੀ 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 ਸਰ, ਪਹਿਲਾਂ ਤਾਂ ਇੱਕ ਮਿੰਟ ਯਾਰ, ਇੱਕ ਮਿੰਟ।
ਇੱਕ ਮਿੰਟ ਸਰ, ਕਿਹੜੇ ਥਾਣੇ ਤੋਂ ਆਏ ਹੋ ਜੀ?
ਪਹਿਲਾਂ ਤੁਹਾਡਾ ਨਾਮ ਕੀ ਸਰ?
ਕੀ ਮਾਮਲਾ ਕੀ ਹੈ?
ਜਨਾਬ, ਕੋਈ ਅਰੈਸਟ ਵਾਰੰਟ ਲੈ ਕੇ ਆਏ ਹੋ?
ਮੈਂ ਇੰਚਾਰਜ ਚੌਂਕੀ ਮਰਾਡੋ ਹਾਂ।
ਅੱਛਾ ਜੀ, ਤੇ ਅ- ਜੀ।
ਮੇਰੇ ਕੋਲ ਕੰਪਲੇਂਟ ਹੈ। ਕੰਪਲੇਂਟ ਦੇ ਸੰਬੰਧ 'ਚ ਇਹਨਾਂ ਨੂੰ ਤਿੰਨ ਵਜੇ ਬੁਲਾਇਆ ਸੀ, ਇਹ ਨਹੀਂ ਆਏ ਆ।
ਜੀ। ਜੀ।
ਹੁਣ ਮੈਂ ਸਾਢੇ ਤਿੰਨ ਇੱਥੇ ਆਇਆ। ਮੇਰੇ ਨਾਲ ਗੁਲਸ਼ਨ ਜੀ ਗੱਲ ਕਰਦੇ ਸੀ, ਇਹਨਾਂ ਦੇ ਬੇਟੇ ਜਾਂ ਭਾਣਜੇ ਜਾਂ ਵਟਐਵਰ ਕੀ ਜੋ ਨਾਂ ਆ, ਇਹ ਇਹਨਾਂ ਨੇ ਉਹਨਾਂ ਨੂੰ ਅੰਦਰ ਲੈ ਦਿੱਤਾ।
ਜੀ।
ਮੈਂ ਇਹਨਾਂ ਨੂੰ ਕਿਹਾ ਵੀ ਭਾਈ ਸਾਹਿਬ, ਮੈਨੂੰ ਗੁਲਸ਼ਨ ਜੀ ਨਾਲ ਮਿਲਾਓ।
ਜੀ।
ਇਹ ਕਹਿੰਦੇ ਜੀ ਇੱਥੇ ਕੋਈ ਨਹੀਂ।
ਜੀ।
ਜਦੋਂ ਹੁਣ ਮੈਂ ਤੁਹਾਡੇ ਨਾਲ ਉਹਦੇ ਕਮਰੇ 'ਚ ਗਿਆ, ਉੱਥੋਂ ਚਲੇ ਗਏ ਨੇ।
ਜੀ। ਜੀ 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 ਜੀ
ਤੇ ਜੇ- ਜੇ ਕੋਈ ਗੱਲ ਹੈਗੀ ਸਾਹਮਣੇ।
ਸਰ, ਕੰਪਲੇਂਟ ਦੇ ਵਿੱਚ ਸਰ ਤੁਸੀਂ
ਸਰ ਸਰ
ਸੁਣੋ ਸੁਣੋ ਸੁਣੋ, ਪਰਵਾਨਾ
ਕਿੱਥੇ
ਭਾਜੀ ਥਾਪੜ ਵੀ ਹੱਥ
ਪਰਵਾਨਾ ਪਰਵਾਨਾ ਲੈ ਕੇ ਬੁਲਾਣ ਆਏ ਆ। ਜਿਹੜਾ ਬੰਦਾ ਨਹੀਂ ਆਇਆ ਫਿਰ ਪੁੱਛੋਗੇ ਨਾ? ਹਾਂਜੀ ਬਾਈ ਜੀ, ਇਹ ਕੰਪਲੇਂਟ ਚਿੱਟੇ ਵਾਲਾ ਨਹੀਂ ਮੈਟਰ ਹੈਗਾ। ਸਾਰੇ ਹੈਗੇ ਆ, ਫੜੀ ਦੇ ਆ, ਰੀਸੈਂਟਲੀ ਫੜ ਕੇ ਦਿੱਤੇ ਆ ਪਰਚੇ, ਤੁਸੀਂ ਰਿਕਾਰਡ ਚੈੱਕ ਕਰ ਲਓ। ਲੇਕਿਨ ਜਿਹੜਾ ਮੈਟਰ ਹੈ ਉਹਨੂੰ ਕਰ ਲੈਂਦੇ ਸਾਨੂੰ।
ਕਿਹੜੇ ਮਾਮਲੇ 'ਚ ਇਹਨਾਂ ਨੂੰ ਲੈਣਾ?
ਬ੍ਰਦਰ, ਸਾਡੇ ਕੋਲ ਦਰਖਾਸਤ ਹੈ
ਬੰਦੇ
ਕੀਤੀ ਹੋਈ ਹੈ ਕੱਲ ਦੀ। ਉਹਨਾਂ ਦਾ ਕੋਈ ਪਲਾਟ ਸੀਗਾ।
ਪਲਾਟ ਦੇ ਮਾਮਲੇ ਤੇ ਪੁਲਿਸ ਆਉਂਦੀ ਆ?
ਆ ਫੜੀ ਲੋਗੋ।
ਸਾਰਿਆਂ ਚ ਆਉਂਦੀ ਹੈ ਵੀਰ ਜੀ।
ਨਹੀਂ ਆਉਂਦੀ।
ਸ਼੍ਰੀਮਾਨ ਜੀ, ਉਹ
ਤੁਸੀਂ
ਡੀਪੀ
ਆ ਲੋਗੋ,
ਅਮਿਤ ਤੂੰ
ਸਾਹਿਬ ਦੇ ਵੀ ਆਉਂਦੇ
ਸਾਰੇ ਆਉਂਦੇ ਨੇ,
ਪੁੱਛ ਯਾਰ, ਮੈਨੂੰ ਨਹੀਂ ਪਤਾ।
ਆ ਲੋਗੋ ਫੜ ਓਏ
ਸਾਰਿਆਂ ਦੇ ਆਰਡਰ ਨੇ। ਕੰਪਲੇਂਟ
ਅਮਿਤ ਤੂੰ ਪੁੱਛ ਯਾਰ,
ਅਮਿਤ,
ਕਿਸੇ ਦੇ ਵੀ ਜਾਂਦੇ ਆ,
ਪਤਾ ਹੀ ਨਹੀਂ ਮੈਨੂੰ ਕੌਣ ਹੈ।
ਅਮਿਤ ਲੋਗੋ ਫੜ,
ਲੇਕਿਨ ਜਿਹੜੀ
ਉਹ ਪਤਾ ਨਹੀਂ, ਤੂੰ ਪੁੱਛ, ਉਹ ਪੱਤਰਕਾਰ
ਆ ਲੋਗੋ ਫੜ,
ਕੰਪਲੇਂਟ ਲੈਣ
ਹੈ, ਤੂੰ ਪੁੱਛ।
ਨੋਨ ਇੰਡੀਆ।
ਦੇ ਖਾਤਰ ਆਏ ਆ, ਉਹਦੇ ਵਿੱਚ ਉਹਨਾਂ ਦਾ, ਹਾਂਜੀ,
ਕੰਪਲੇਂਟ ਕਰਨ ਦਾ ਅਰੈਸਟ
ਅਰੈਸਟ ਨਹੀਂ ਕਰਨਾ ਆ। ਬਾਈ ਜੀ, ਉਹ ਮੇਰੇ ਕੋਲ ਖੜੇ ਸੀ, ਮੈਂ ਉਹਨਾਂ ਨਾਲ ਗੱਲ ਕਰ ਰਿਹਾ ਸੀ। ਇਹਨਾਂ ਨੇ ਉਧਰ ਨੂੰ ਭਜਾਤਾ, ਮੈਂ ਮਗਰ ਗਿਆ ਦੇਖਣ ਵੀ ਕਿੱਧਰ ਗਏ ਨੇ।
ਕਿਸ ਚੀਜ਼ ਵਾਸਤੇ ਭਜਾਇਆ? ਇਹ ਤੁਸੀਂ ਅੰਦਰ ਸਰਚ ਕੀਤਾ?
ਮੈਂ ਸੱਚ ਸੱਚ ਬ੍ਰਦਰ, ਸੱਚ ਹੀ ਹੈ ਇਹ। ਮੈਂ ਇਹਨਾਂ ਨੂੰ ਕਹਿ ਰਿਹਾ ਕਿੱਥੇ ਨੇ ਗੁਲਸ਼ਨ ਜੀ, ਇਹ ਮੈਨੂੰ ਰੋਕ ਰਹੇ ਨੇ। ਮੈਂ ਕਿਹਾ ਗੇਟ ਖੋਲੋ, ਤੁਹਾਨੂੰ ਬੁਲਾ ਲਿਆ।
ਠੀਕ ਹੈ ਸਰ, ਇਹ ਜਿਹੜਾ ਵ- ਉਹਨਾਂ ਦੇ ਬੇਟੇ ਵੱਲੋਂ ਕਿਹਾ ਜਾ ਰਿਹਾ ਕਿ ਮਿਸਬਿਹੇਵ ਕੀਤਾ ਗਿਆ ਤੁਹਾਡੇ ਨਾਲ।
ਇਸ ਤਾਂ ਪਹਿਲਾਂ ਦੇ ਹੀ ਆਏ ਹੋਏ ਆ।
ਕਿਹਦੇ ਨਾਲ?
ਉਹ ਕਹਿੰਦੇ ਮੈਨੂੰ ਫੜਦੇ ਪਏ ਸੀਗੇ ਜੀ।
ਉਹਨੇ ਮੈਨੂੰ ਪਕੜ ਕੇ ਲੈ ਕੇ ਜਾ ਰਹੇ।
ਮੈਂ ਉਹਨਾਂ ਨੂੰ, ਮੈਨੂੰ ਚਲੋ ਤੁਸੀਂ ਕਹਿ ਰਹੇ ਹੋ, ਕਹਿ ਰਹੇ ਆ, ਵਟਐਵਰ ਜੋ ਕਹਿ ਰਹੇ ਨੇ।
ਜੀ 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 ਉਹੀ ਕਹਿ ਰਹੇ ਨੇ, ਅਸੀਂ ਨਹੀਂ ਕਹਿ ਰਹੇ ਸਰ, ਉਹ ਕਹਿ ਰਹੇ ਨੇ।
ਤੁਹਾਡੇ ਸਾਹਮਣੇ ਸੀ, ਉਸੇ ਵੇਲੇ ਤੁਸੀਂ ਲੱਗੇ ਹੋ ਮੇਰੇ ਨਾਲ।
ਅਸੀਂ ਨਹੀਂ ਗਏ। ਜੀ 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 ਜੀ
ਮੈਂ ਤਾਂ ਇਹ ਕਹਿ ਰਿਹਾ ਕਿ ਵੀ ਭਾਈ ਸਾਹਿਬ, ਗੁਲਸ਼ਨ ਜੀ ਨਾਲ ਮੈਨੂੰ ਮਿਲਾ ਦਿਓ। ਇਹ ਕਹਿੰਦੇ ਜੀ
ਠੀਕ ਹੈ
ਗੁੰਡਾਗਰਦੀ, ਹਾਏ ਹਾਏ।
ਗੇਟ ਲੱਗਿਆ।
ਜੀ ਜੀ
ਮੈਂ ਕਿਹਾ ਗੇਟ
ਇਹਨਾਂ ਵੱਲੋਂ ਵੀ ਕੰਪਲੇਂਟ ਆ ਕੋਈ?
ਜੀ
ਗੇਟ ਖੋਲ ਦਿਓ।
ਸਰ,
ਜੀ ਜੀ ਜੀ
ਇਹ ਕਹਿੰਦੇ
ਜਿਹੜੀ ਇਹਨਾਂ ਵੱਲੋਂ ਵੀ ਕੰਪਲੇਂਟ ਆ?
ਸਰ, ਲਾਅ ਦੇ ਮੁਤਾਬਕ ਲਾਅ ਦੇ ਮੁਤਾਬਿਕ ਤੁਸੀਂ ਉਹਨਾਂ ਨੂੰ ਟਾਈਮ ਦੁਬਾਰਾ ਦੇ ਕੇ ਜਾ ਸਕਦੇ ਸੀ।
ਭਾਜੀ, ਇੱਕ ਮਿੰਟ ਭਾਜੀ, ਕਰ ਲਓ, ਸਾਨੂੰ ਕਰਨ ਦੋ ਗੱਲ।
ਅੰਦਰ ਸਰਚ ਕਰਨ ਦੇ ਵਿਰੋਧ ਸੀਗੇ ਸਰ, ਪਰ
ਉਹ ਮੇਰੇ ਨਾਲ ਗੱਲ ਤਾਂ ਕਰਨਾ ਬ੍ਰਦਰ।
ਨਹੀਂ ਨਹੀਂ,
ਤੁਸੀਂ ਤਾਂ ਅੰਦਰ ਤੱਕ ਵੀ ਗਏ ਹੋ।
ਉਹ ਬ੍ਰਦਰ, ਇਹਨਾਂ ਵੱਲੋਂ ਵੀ ਕੰਪਲੇਂਟ ਆ,
ਪਰ ਤੁਸੀਂ ਤੁਸੀਂ
ਤੇ ਮੈਂ ਅੰਦਰ ਜਾਈਦਾ
ਉਹਦਾ ਕੀ ਕਰ ਰਹੇ ਹੋ?
ਸਰ ਤੁਸੀਂ
ਹੀ ਆਪਾਂ
ਲਾਅ ਦੇ ਮੁਤਾਬਿਕ ਤੁਸੀਂ
ਤੁਸੀਂ ਸਰ ਫਿਰ
ਯਾਰ, ਪਿੱਛੇ ਰੱਖੋ ਨਾ
ਦੁਬਾਰਾ ਲਾਅ ਦੇ
ਭਾਜੀ
ਥੋੜਾ ਜਿਹਾ।
ਮੁਤਾਬਿਕ
ਅੱਗੇ ਆਓ ਨਾ, ਫਿਰ ਅੱਗੇ ਆਓ। ਤੁਸੀਂ ਤਾਂ ਭੱਜ ਕਿਉਂ ਰਹੇ ਹੋ?
ਮੈਂ ਮੈਂ
ਤੁਸੀਂ ਅੱਗੇ ਆਓ ਨਾ, ਫਿਰ ਗੱਲ ਕਰੋ। ਆਵਾਜ਼ ਨਹੀਂ ਆਉਂਦੀ।
ਸਰ, ਲਾਅ ਦੇ
ਆਵਾਜ਼ ਅੱਛੀ ਤਰ੍ਹਾਂ
ਜੀ
ਮੁਤਾਬਿਕ ਤੁਸੀਂ
ਬੋਲ।
ਜੀ
ਘਬਰਾ ਕਾਹਦੇ ਰਹੇ ਹੋ?
ਲਾਅ ਦੇ ਮੁਤਾਬਿਕ ਤੁਸੀਂ ਦੋ
ਘਬਰਾ ਕੇ ਰਹੇ ਹੋ?
ਮੈਂ ਨਹੀਂ ਘਬਰਾ ਰਿਹਾ ਜੀ, ਤੁਸੀਂ
ਸਰ
ਸਰ, ਲਾਅ ਦੇ
ਘਬਰਾ ਰਹੇ ਹੋ। ਉਹ ਮੈਨੂੰ ਮਿਲਣਗੇ ਤਾਂ ਹੀ ਆ, ਇਹਨਾਂ ਨੇ ਮੇਰੇ ਸਾਹਮਣੇ ਭਜਾਤਾ।
ਉਹਨਾਂ ਦੇ ਬੇਟੇ ਨੂੰ ਮੈਸੇਜ ਦੇ ਦਿਓ, ਮੈਸੇਜ ਦੇ ਕੇ ਚਲੇ ਆਓ।
sir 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 sir
ਕਿਹੜਾ ਬੇਟਾ ਉਹਨਾਂ ਦਾ? ਦੱਸੋ, ਦੱਸੋ ਬੇਟਾ ਕਿਹੜਾ ਉਹਨਾਂ ਦਾ?
ਉਹਨਾਂ ਦਾ ਬੇਟਾ ਜਿਹਨਾਂ ਨੂੰ ਤੁਸੀਂ ਫੜ ਕੇ ਬਾਹਰ ਬਾਹਰ ਨਾ ਲੈ ਕੇ ਆਏ ਹੋ ਬਾਹਰ, ਰੋਹਿਤ।
ਕੀ ਨਾਮ ਬੇਟੇ ਦਾ ਇਹਨਾਂ ਦਾ? ਇਹ ਮੈਨੂੰ ਉਹ ਹੋਰ ਨਾਂ ਦੱਸ ਰਹੇ ਨੇ ਆਪਣਾ।
ਮੈਂ ਤਾਂ ਕੋਈ ਦੱਸਿਆ ਹੀ ਨਹੀਂ, ਮੈਂ ਤਾਂ ਤੁਹਾਡੀ ਗੱਲ ਨਹੀਂ, ਸਾਰੇ ਮੀਡੀਆ ਖੜਿਆ ਇੱਥੇ ਤਾਂ ਸਰ।
ਔਰ ਲਓ ਸੁਣੋ, ਲਓ ਸੁਣੋ ਕੀ ਕਹਿ ਰਹੇ ਨੇ, ਉਹਨਾਂ ਦੀ ਵੀ ਗੱਲ ਸੁਣੋ,
ਮੈਂ ਤਾਂ ਕੋਈ ਗੱਲ ਹੀ ਨਹੀਂ ਕੀਤੀ ਤੁਹਾਡੇ ਨਾਲ।
ਚਲੋ ਹੁਣ ਤੁਸੀਂ ਹੁਣ ਤੁਸੀਂ ਕੀ ਕਾਰਵਾਈ ਕਰ ਰਹੇ ਹੋ?
ਉਹਨਾਂ ਦੀ ਵੀ ਗੱਲ ਸੁਣੋ। ਪਲੀਜ਼ ਮੈਨੂੰ ਕੰਮ ਕਰ ਲੈਣ ਦਿਓ।
ਹੁਣ ਤੁਸੀਂ ਕੀ ਕਾਰਵਾਈ ਕਰ ਰਹੇ ਹੋ?
ਮੈਂ ਪਰਵਾਨਾ ਨੋਟ ਕਰਾਉਣਾ ਹੈ ਗੁਲਸ਼ਨ ਜੀ ਨੂੰ। ਗੁਲਸ਼ਨ ਜੀ ਨੇ ਮੈਨੂੰ ਮਿਲਾ ਦਿਓ, ਮੈਂ ਕਰ ਲੈਂਦਾ।
ਸਰ, ਪਰਚਾ ਦਰਜ ਹੋ ਗਿਆ ਜੀ? ਠੀਕ ਹੈ, ਓਕੇ।
ਪਲੀਜ਼ ਕਰ ਦਿਓ।
ਸਰ, ਪਰਚਾ ਦਰਜ ਜੀ। ਦਰ- ਦਰਖਾਸਤ।